ਕੀ ਨਾਂ ਜੀ ਆਪਣਾ?
ਸੰਦੀਪ ਸਿੰਘ।
ਕਿੱਥੋਂ ਬਿਲੋਂਗ ਕਰਦੇ ਜੀ?
ਅੰਮ੍ਰਿਤਸਰ ਤੋਂ।
ਗੀਤ ਹੁੰਦਾ ਗੀਤ?
ਤੇ ਮੈਂ ਸਰ ਇੱਕ ਛੋਟੀ ਜਿਹੀ ਗੱਲ ਹੀ ਤੁਹਾਡੇ ਕੋਲ ਪੁੱਛਣੀ ਸੀ, ਜਿਹੜੀ ਕਿ ਸਭ ਨੂੰ ਬੱਚਿਆਂ ਨੂੰ ਵੀ ਪਤਾ ਵਾ। ਤੇ ਇੱਕ ਦੱਸਿਓ ਕਿ ਇੱਕ ਗੁੰਗਾ ਬੰਦਾ ਵਾ ਕਿ ਉਹ ਪਾਣੀ ਕਿਸ ਤਰ੍ਹਾਂ ਮੰਗੂਗਾ?
ਮੈਂ ਗੁੰਗਾ?
ਨਾ ਨਾ, ਗੁੰਗਾ ਜਿਹੜਾ ਮਰਜ਼ੀ ਹੋਵੇ, ਤੁਸੀਂ ਇਹ ਦੱਸਣਾ ਕਿ ਗੁੰਗਾ ਬੰਦਾ ਪਾਣੀ ਕਿੱਦਾਂ ਮੰਨੂਗਾ।
ਲੜਾਇਆ ਕਰਦਾ ਬੰਦਾ ਭਰਾ।
ਚਲੋ ਠੀਕ ਆ। ਨਾ ਨਾ, ਆਹ ਗੱਲ ਠੀਕ ਆ, ਠੀਕ ਆ। ਇੱਕ ਅੰਨਾ ਬੰਦਾ ਵਾ, ਉਹਨੇ ਕੈਂਚੀ ਕਿੱਦਾਂ ਮੰਗਣੀ ਉਹਨੇ? ਗੁੰਗੇ ਬੰਦੇ ਨੇ ਤੁਸੀਂ ਇਸ਼ਾਰਾ ਕਰਤਾ ਏਦਾਂ, ਅੰਨਾ ਬੰਦਾ ਕੈਂਚੀ ਕਿਆ ਮੰਗੂ?
ਹਾਂ, ਅੰਨਾ ਮੰਗ ਲੂ ਜਿਹੜਾ ਹੁਣ ਅੰਨਾ, ਹੁਣ ਮੈਨੂੰ ਪਤਾ ਬਾਈ ਇੱਥੇ ਖੜਾ।
ਹਾਂਜੀ ਸਰ, ਇੱਕ ਮਿੰਟ, ਇੱਕ ਮਿੰਟ, ਅੰਨਾ ਬੰਦਾ ਤੇ ਬੋਲ ਸਕਦਾ।
ਇਹ ਬਾਈ ਬਹੁਤ ਵਧੀਆ, ਬਹੁਤ ਵਧੀਆ। ਇਹ ਹੁੰਦਾ ਵੀ ਹਥਿਆਰ ਵੱਡੇ ਵੀ ਹੈਗੇ ਆ। ਹਾਂ ਵੀ Ravneet Singh ਤੂੰ ਹੀ ਕੁਛ ਨਹੀਂ ਹੈਗਾ। ਸੋ ਬਾਈ ਇਹ ਪਹਿਲੀ ਵਾਰ ਹੋਇਆ ਐਪੀਸੋਡ ਚ ਹਨਾ ਬਾਈ ਨਾਲ। ਮੈਂ ਵੀ ਸੋਚਿਆ ਵੀ ਅੰਨਾ ਕੈਂਚੇ ਗੱਲ। ਬਹੁਤ ਵਧੀਆ ਬਾਈ। ਸੋ ਮਜ਼ਾ ਆਉਂਦਾ ਯਾਰ, ਮਜ਼ਾ ਆਉਂਦਾ, ਫਨ ਹੁੰਦਾ ਹਨਾ। ਅੱਛਾ ਤਾਂ ਹੀ ਬਾਈ ਕਹਿੰਦੇ ਸੀਗਾ ਯਾਰ ਦੋ ਚਾਰ ਗੱਲਾਂ ਕਰਨੀਆਂ, ਮੈਂ ਸੋਚਿਆ ਪਤਾ ਨਹੀਂ ਕਿਹੜੀਆਂ ਗੱਲਾਂ ਕਰਨੀਆਂ। ਬਹੁਤ ਵਧੀਆ।
ਅਜੇ ਤਾਂ ਵੀਰ ਜੀ ਇੱਕੋ ਹੀ, ਦੋ ਤਿੰਨ ਹੋਰ ਹੈਗੀਆਂ ਜੀ।
ਇਹ ਗੱਲ ਕਰੀਏ ਕਰੀਏ। ਹੁਣ ਮੈਂ ਥੋੜਾ ਜਿਹਾ ਪੂਰਾ ਐਕਟਿਵ ਹੋਣਾ, ਪੂਰਾ ਧਿਆਨ ਨਾਲ ਸੁਣਨਾ ਵੀ ਅੰਨਾ ਕੈਂਚੀ ਤੇ ਗੂੰਗਾ ਕੈਂਚੀ ਹੈ, ਧਿਆਨ ਨਾਲ। ਪਹਿਲਾਂ ਤਾਂ ਮੈਂ ਉਹੀ ਲਾ ਗਿਆ ਵੀ ਬਾਈ ਉਹੀ ਆਇਆ ਪਿੰਡੋਂ ਕੈਂਚੀ ਹੈਗਾ। ਹਾਂਜੀ
ਤੇ ਬਾਕੀ ਸਰ ਮੈਂ ਇਹਨਾਂ ਸਾਰੇ ਆਪਣੇ ਫਰੈਂਡਸ ਨੂੰ ਦੱਸਣਾ ਚਾਹੁੰਦਾ, ਇਹਨਾਂ ਨੂੰ ਸ਼ਾਇਦ ਇਹ ਗੱਲ ਨਹੀਂ ਪਤਾ, ਜਿਹੜਾ ਕਿ ਸਰਤਾਜ ਸਿੰਗਰ ਆ ਇੱਕ ਹਨਾ ਆਪਣੇ, ਤੇ ਉਹਨਾਂ ਨੇ ਇੱਕ ਜ਼ਿਕਰ ਤੇਰਾ ਗਾਣਾ ਜਿਹੜਾ ਬੋਲਿਆ ਕਿ ਉਹ ਵੀ ਮੈਂ ਲਿਖਿਆ ਆ।
ਹੁਣ ਇਹਨਾਂ ਨੂੰ ਦੱਸ, ਹਾਂ ਇਹਨਾਂ ਨੂੰ ਦੱਸ ਯਾਰ ਹੁਣ। ਹਾਂਜੀ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਯਾਰ ਰਾਤੀ ਆ ਰਿਹਾ ਟੀਵੀ ਤੇ ਮੈਂ ਲਿਖ ਲਿਆ।
ਚਲੋ ਇੱਥੇ ਤਾਂ ਆਪਾਂ ਸਾਰਿਆਂ ਦੀ ਬੇਇੱਜ਼ਤੀ ਹੋ ਗਈ। ਮੈਂ
ਤੇ ਇੱਕ ਹੋਰ ਤੁਹਾਨੂੰ ਮੈਂ ਗੱਲ ਪੁੱਛਣਾ ਚਾਹੁੰਦਾ।
ਹੁਣ ਮੈਨੂੰ
ਨਹੀਂ ਨਹੀਂ, ਗੱਲ ਸੁਣੋ, ਆ ਵੇਖੋ, ਤੁਸੀਂ ਕਿਸੇ ਦੇ ਘਰ ਜਾ ਰਹੇ, ਠੀਕ ਹੈ, ਤੁਸੀਂ ਦਰਵਾਜ਼ਾ ਖੜਕਾਉਂਦੇ ਜੀ, ਉਹ ਅੱਗੋਂ ਇੱਕ ਅੰਦਰੋਂ ਨਿਕਲਦਾ, ਉਹਦੇ ਹੱਥ 'ਚ ਚਮਚ ਹੁੰਦਾ, ਉਹਦੇ ਹੱਥ 'ਚ ਚਮਚ ਹੁੰਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ। ਜੀ ਇੱਕ ਬੰਦਾ ਨਿਕਲਦਾ, ਅੰਨਾ ਗੂੰਗਾ ਕੁਛ ਨਹੀਂ ਉਹ।
ਬਿਲਕੁਲ ਸਹੀ ਹੈ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਚਮਚ ਹੁੰਦਾ।
ਸ਼ੁਕਰ ਹੈ ਸਹੀ ਬੰਦੇ ਆਏ ਬਈ। ਉਹਦੇ ਹੱਥ 'ਚ ਹਾਂ।
ਤੁਸੀਂ ਕਹਿੰਦੇ ਅੱਛਾ ਅੱਛਾ ਚਲੋ ਖਾਣਾ ਖਾ ਰਹੇ, ਚਲੋ ਮੈਂ ਬਾਅਦ ਚ ਆ ਜਾਣਾ,
ਅੱਛਾ ਮੈਂ ਕਹਿ ਰਿਹਾ ਵੀ ਤੁਸੀਂ ਖਾਣਾ ਖਾ ਰਹੇ ਹੋ, ਬਾਅਦ ਚ ਆ ਜਾਂਦਾ,
ਬਾਅਦ ਚ ਆ ਜਾਣਾ। ਹਾਂ, ਫੇਰ ਤੁਸੀਂ ਕਾਫੀ ਟਾਈਮ ਬਾਅਦ ਜਾਂਦੇ ਜੀ ਘਰ, ਫੇਰ ਦਰਵਾਜ਼ਾ ਖੜਕਾਉਂਦੇ ਜੀ, ਫਿਰ ਬਿਲਕੁਲ ਫੇਰ ਹੱਥ 'ਚ ਚਮਚ ਆ।
ਉਹਦੇ ਹੱਥ 'ਚ ਫੇਰ ਚਮਚਾ,
ਫੇਰ ਤੁਸੀਂ ਕਹਿੰਦੇ ਚਲੋ ਕੋਈ ਨਹੀਂ ਮੈਂ ਬਾਅਦ ਵਿੱਚ ਆ ਜਾਣਾ।
ਕੋਈ ਖਾ ਲਓ ਖਾਣਾ।
ਹਾਂਜੀ ਹਾਂਜੀ, ਫੇਰ ਤੁਸੀਂ ਤੀਜੀ ਵਾਰੀ ਜਾਂਦੇ ਜੀ, ਫੇਰ ਦਰਵਾਜ਼ਾ ਖੜਕਾਉਂਦੇ, ਉਹਦੇ ਹੱਥ 'ਚ ਚਮਚ ਆ। ਤੁਸੀਂ ਕਹਿ, ਉਹ ਬੰਦਾ ਕਹਿੰਦਾ ਯਾਰ ਤੂੰ ਚਲੇ ਕਿਉਂ ਜਾਣਾ ਵਾ, ਇੱਧਰ ਖਲੋ ਯਾਰ, ਗੱਲ ਦੱਸ ਕੱਲ੍ਹ ਹੀ ਆਉਣਾ ਵਾਰ ਵਾਰ। ਤੁਸੀਂ ਕਹਿ ਰਹੇ ਯਾਰ ਤੁਸੀਂ ਖਾਣਾ ਖਾ ਰਹੇ ਹੋ ਨੇ, ਤੁਹਾਡੇ ਹੱਥ 'ਚ ਚਮਚ ਆ। ਉਹ ਕਹਿੰਦਾ ਯਾਰ ਚਮਚ ਨਹੀਂ ਆ, ਸਾਡੀ ਕੁੰਡੀ ਟੁੱਟੀ, ਮੈਂ ਤੇ ਉੱਚੇ ਲਗਾਇਆ।
ਬਹੁਤ ਵਧੀਆ ਯਾਰ।
ਜੇ ਤੁਸੀਂ ਚਾਹੋ ਤਾਂ ਇੱਕ ਗੱਲ ਹੋਰ ਕਰ ਸਕਦਾ ਮੈਂ। ਇੱਕ ਆਪਣਾ ਫਰੈਂਡ ਹੈਗਾ, ਇਹ ਸਾਰੀਆਂ ਗੱਲਾਂ ਅਸੀਂ ਆਪਣੇ ਭਰਾ ਤੇ ਲਗਾਈ ਦੀਆਂ ਵੈਸੇ।
ਅੱਛਾ ਅੱਛਾ,
ਇਹ ਆਪਣਾ ਭਰਾ ਵਾ।
ਹਾਂ, ਗੁੱਡ ਗੁੱਡ।
ਤੁਸੀਂ ਡਾਕਟਰ ਜੀ? ਆਹ ਹੈਗਾ ਪੇਸ਼ੈਂਟ।
ਹਾਂ ਠੀਕ ਹੈ, ਬਣਾ ਲਾ ਭਰਾਵਾ ਜੋ। ਹਾਂ, ਪੇਸ਼ੈਂਟ ਹੈ।
ਡਾਕਟਰ ਬਣਾਤਾ ਯਾਰ।
ਹਾਂ, ਬੇਇੱਜ਼ਤੀ ਤਾਂ ਹੋਊਗੀ।
ਆਹ ਪੇਸ਼ੈਂਟ ਆ, ਬਿਲਕੁਲ ਆਹ ਪੇਸ਼ੈਂਟ ਆ।
ਹਾਂ ਹਾਂ ਹਾਂ।
ਇਹ ਪੇਸ਼ੈਂਟ ਤੁਹਾਡੇ ਕੋਲ ਜਾ ਰਿਹਾ ਡਾਕਟਰ ਕੋਲ, ਠੀਕ ਆ। ਇਹ ਕਹਿੰਦਾ ਕਿ ਡਾਕਟਰ ਸਾਹਿਬ, ਇਸ ਤਰ੍ਹਾਂ ਮੈਂ ਠੀਕ ਨਹੀਂ ਆ ਤੇ ਕੋਈ ਇਹਦਾ ਇਲਾਜ ਦੱਸੋ।
ਹੂੰ ਹੂੰ।
ਤੁਸੀਂ ਪੁੱਛਦੇ, ਹਾਂਜੀ ਕੀ ਗੱਲ ਆ?
ਬਿਮਾਰੀ ਕਿਹੜੀ? ਹਾਂ ਹਾਂ
ਦੱਸਣ ਲੱਗਾ। ਤੁਸੀਂ ਕਹਿੰਦੇ, ਯਾਰ ਕੀ ਗੱਲ ਹੋਈ ਕਿ ਠੀਕ ਨਹੀਂ? ਕਹਿੰਦਾ, ਡਾਕਟਰ ਸਾਹਿਬ ਗੱਲ ਇਸ ਤਰ੍ਹਾਂ ਕਿ ਮੈਨੂੰ ਨਾ ਭੁੱਖ ਨਹੀਂ ਲੱਗਦੀ।
ਹਾਂ।
ਤੇ ਤੁਸੀਂ ਸਿੰਪਲ ਜਿਹਾ ਹੱਲ ਦੱਸਦੇ ਜੀ ਉਹਨੂੰ। ਤੇ ਕਹਿੰਦੇ, ਕੋਈ ਗੱਲ ਨਹੀਂ, ਤੂੰ ਆਪਣੀ ਰੋਟੀ ਮੈਨੂੰ ਦੇ ਜਿਆ ਕਰ।
ਅੱਛਾ,
ਤੁਸੀਂ ਪੇਸ਼ੈਂਟ ਜੀ, ਤੁਸੀਂ ਜਾਂਦੇ ਇੱਕ ਡਾਕਟਰ ਕੋਲ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਡਾਕਟਰ ਨੂੰ ਕਹਿੰਦੇ, ਡਾਕਟਰ ਸਾਹਿਬ ਇਸ ਤਰ੍ਹਾਂ ਮੈਂ ਨਾ ਠੀਕ ਨਹੀਂ ਆ ਤੇ ਮੈਂ ਦੱਸੋ ਕੋਈ ਇਲਾਜ ਇਹਦਾ। ਡਾਕਟਰ ਪੁੱਛਦਾ ਜੀ, ਹਾਂਜੀ ਕੀ ਗੱਲ, ਤੁਸੀਂ ਕੋਈ ਆਪਣੀ ਪ੍ਰੋਬਲਮ ਦੱਸ ਦਿੰਦੇ। ਡਾਕਟਰ ਤੁਹਾਨੂੰ ਨਾ ਦਵਾਈ ਦੇ ਦਿੰਦਾ, ਠੀਕ ਆ, ਪੀਣ ਵਾਲੀ। ਉਹ ਕਹਿੰਦਾ ਕਿ ਇਹ ਤਰ੍ਹਾਂ ਦੋ ਚਮਚ ਸਵੇਰੇ, ਦੋ ਦੁਪਹਿਰੇ, ਦੋ ਸ਼ਾਮੀ ਤੇ ਦੋ ਰਾਤੀ। ਤੁਸੀਂ ਕਹਿੰਦੇ, ਨਹੀਂ ਯਾਰ ਡਾਕਟਰ ਸਾਹਿਬ, ਅਸੀਂ ਨਹੀਂ ਲੈਣੀ, ਸਾਡੇ ਕੋਲ ਇੰਨੇ ਚਮਚ ਨਹੀਂ ਹੈਗੇ।
ਬਹੁਤ ਵਧੀਆ, ਬਹੁਤ ਵਧੀਆ। ਤੇ ਇਹ ਜ਼ਰੂਰ ਹਨਾ ਕਲਾ ਇਹ ਵੀ।